ਕੁੜੀ ਖਿੜਕੀ ਤੋਂ ਥੱਲੇ ਡਿੱਗ ਗਈ ਆਫਿਸ ਦੇ ਉੱਪਰ ਇਹ ਪਾਰਟੀ ਕੀਤੀ ਜਾ ਰਹੀ ਸੀਗੀ ਜਿੱਥੇ ਸ਼ਰਾਬ ਪੀਤੀ ਜਾ ਰਹੀ ਸੀਗੀ ਤਾਂ ਖਿੜਕੀ ਜਿਹੜੀ ਸੀਗੀ ਉੱਪਰ ਉਪਰੀ ਮੰਜ਼ਲ ਦੀ ਖਿੜਕੀ ਸੀਗੀ ਉਸ ਖਿੜਕੀ ਤੋਂ ਮੁੰਡਾ ਤਾਂ ਕੁੜੀ ਥੱਲੇ ਡਿੱਗ ਜਾਂਦੇ ਨੇ ਤਾਂ ਸੀਸੀਟੀਵੀ ਵੀ ਨਿਕਲ ਕੇ ਸਾਹਮਣੇ ਆਈ ਹੈ ਇਹੀ ਉਹ ਉਹ ਬਿਲਡਿੰਗ ਹੈ ਜਿਸ ਦੇ ਉੱਪਰ ਇਹ ਮੁੰਡਾ ਕੁੜੀ ਬੈਠ ਕੇ ਸ਼ਰਾਬ ਪੀ ਰਹੇ ਸੀਗੇ ਪਾਰਟੀ ਇੱਥੇ ਕੀਤੀ ਜਾ ਰਹੀ ਸੀ ਤਿੰਨ ਤੋਂ ਚਾਰ ਮੁੰਡੇ ਸੀਗੇ ਤਾਂ ਦੱਸਿਆ ਜਾ ਰਿਹਾ ਕਿ ਇੱਕ ਕੁੜੀ ਇਹਨਾਂ ਦੇ ਨਾਲ ਮੌਜੂਦ ਸੀਗੀ ਇਹ ਕਾਰ ਦੇ ਵਿੱਚ ਸਵਾਰ ਹੋ ਕੇ ਇੱਥੇ ਪਹੁੰਚਦੇ ਨੇ ਉਸ ਤੋਂ ਬਾਅਦ ਜਿਹੜਾ ਆਫਿਸ ਦੇ ਉੱਪਰ ਜਿਹੜਾ ਕਮਰਾ ਬਣਿਆ ਹੋਇਆ ਸੀਗਾ ਉੱਥੇ ਪਾਰਟੀ ਕੀਤੀ ਜਾ ਰਹੀ ਸੀਗੀ ਇਹਨਾਂ ਦੀ ਪਾਰਟੀ ਚੱਲ ਰਹੀ ਸੀਗੀ ਸ਼ਰਾਬ ਇਹ ਪੀ ਰਹੇ ਸੀਗੇ ਮੁੰਡੇ ਕੁੜੀਆਂ ਦੱਸਿਆ ਜਾ ਰਿਹਾ ਹੈ ਕਿ 4 ਦੇ ਕਰੀਬ 4 ਦੇ ਕਰੀਬ ਮੁੰਡੇ ਸੀਗੇ ਤਾਂ ਇੱਕ ਕੁੜੀ ਸੀਗੀ ਤਾਂ ਇੱਥੋਂ ਖਿੜਕੀ ਤੋਂ ਦੋਵੇਂ ਜਾਣੇ ਹੇਠਾਂ ਡਿੱਗ ਜਾਂਦੇ ਨੇ ਜਿਸ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ ਪਰ ਉਹ ਤਸਵੀਰਾਂ ਤੁਹਾਨੂੰ ਨਹੀਂ ਦਿਖਾ ਸਕਦੇ ਕਿਉਂਕਿ ਪਾਬੰਦੀ ਹੁੰਦੀ ਹੈ ਤਾਂ ਇਸ ਕਰਕੇ ਉਹ ਤਸਵੀਰ ਅਰ ਤੁਹਾਨੂੰ ਅਸੀਂ ਨਹੀਂ ਦਿਖਾ ਸਕਦੇ ਪਰ ਇਸ ਇਮਾਰਤ ਦੀ ਇਸ ਬਿਲਡਿੰਗ ਦੀ ਇਸ ਆਫਿਸ ਦੀ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਜਿਸ ਦੇ ਉੱਪਰ ਇਹ ਮੁੰਡਾ ਕੁੜੀ ਜਿਹੜਾ ਕਮਰਾ ਬਣਿਆ ਹੋਇਆ ਸੀਗਾ ਆਪਣੇ ਦੋਸਤਾਂ ਦੇ ਨਾਲ ਸ਼ਰਾਬ ਇਹਨਾਂ ਦੇ ਵੱਲੋਂ ਪੀਤੀ ਜਾ ਰਹੀ ਸੀਗੀ ਤਾਂ ਪੁਲਿਸ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਇਹ ਜਿਹੜਾ ਮੁੰਡਾ ਕੁੜੀ ਆਪਣੇ ਦੋਸਤਾਂ ਦੇ ਨਾਲ ਇੱਥੇ ਆਫਿਸ ਦੇ ਉੱਤੇ ਸ਼ਰਾਬ ਪਾਰਟੀ ਕਰ ਰਹੇ ਸੀਗੇ ਤਾਂ ਉਸੇ ਦੌਰਾਨ ਦੋ ਨੌਜਵਾਨਾਂ ਦਾ ਕਿਸੇ ਗੱਲ ਨੂੰ ਲੈ ਕੇ ਦੱਸਿਆ ਜਾ ਰਿਹਾ ਕਿ ਅ ਤੇ ਝਗੜਾ ਹੋ ਗਿਆ ਤਾਂ ਇਹ ਵਿੱਚ ਬਚਾ ਕਰਨ ਦੇ ਲਈ ਆਏ ਸਗੇ ਜਿਹੜਾ ਮੁੰਡਾ ਤੇ ਕੁੜੀ ਤਾਂ ਉਹਨਾਂ ਦਾ ਪੈਰ ਫਿਸਲਣ ਦੇ ਕਰਕੇ ਉਹ ਖਿੜਕੀ ਤੋਂ ਥੱਲੇ ਡਿੱਗ ਜਾਂਦੇ ਨੇ ਇਹ ਸ਼ੁਰੂਆਤੀ ਜਾਂਚ ਦੇ ਵਿੱਚ ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਗੱਲ ਦੱਸੀ ਜਾ ਰਹੀ ਹੈ ਤਾਂ ਇੱਥੇ ਦੱਸ ਦਈਏ ਕਿ ਇਹ ਪੂਰਾ ਮਾਮਲਾ ਹਰਿਆਣਾ ਦਾ ਹੈ ਹਰਿਆਣਾ ਦੇ ਹਾਂਸੀ ਦਾ ਹੈ ਪੂਰਾ ਮਾਮਲਾ ਇਹ ਤਸਵੀਰ ਦੇਖ ਸਕਦੇ ਹੋ ਇਸੇ ਆਫਿਸ ਦੇ ਉੱਪਰ ਜਿਹੜਾ ਕਮਰਾ ਦੇਖ ਸਕਦੇ ਹੋ ਬਣਿਆ ਹੋਇਆ ਖਿੜਕੀ ਦਿਖਾਈ ਦੇ ਰਹੀ ਹੈ ਉਸੇ ਖਿੜਕੀ ਤੋਂ ਮੁੰਡਾ ਕੁੜੀ ਥੱਲੇ ਡਿੱਗਦੇ ਨੇ ਤਾਂ ਇਹ ਸੀਸੀਟੀਵੀ ਵੀ ਹੈ ਤਾਂ ਸੀ ਪੂਰੀ ਸੀਸੀਟੀਵੀ ਤੁਹਾਨੂੰ ਨਹੀਂ ਦਿਖਾ ਸਕਦੇ ਕਿਉਂਕਿ ਪਾਬੰਦੀ ਹੁੰਦੀ ਹੈ ਤਾਂ ਦੱਸ ਦਈਏ ਕਿ ਹਰਿਆਣਾ ਦੇ ਹਾਂਸੀ ਦਾ ਇਹ ਪੂਰਾ ਮਾਮਲਾ ਹੈ ਜਿੱਥੇ ਇੱਕ ਮੁੰਡਾ ਤੇ ਕੁੜੀ ਜਿਹੜੇ ਆ ਉਹ ਖਿੜਕੀ ਤੋਂ ਥੱਲੇ ਡਿੱਗ ਜਾਂਦੇ ਨੇ ਇੱਥੇ ਆਫਿਸ ਦੇ ਉੱਤੇ ਇਹਨਾਂ ਦੇ ਵੱਲੋਂ ਪਾਰਟੀ ਕੀਤੀ ਜਾ ਰਹੀ ਸੀਗੀ ਤਾਂ ਉਸੇ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਪੈਰ ਫਿਸਲਦਾ ਹੈ ਦੋਵਾਂ ਦਾ ਤਾਂ ਥੱਲੇ ਡਿੱਗ ਜਾਂਦੇ ਆ ਪੁਲਿਸ ਜਾਂਚ ਦੇ ਵਿੱਚ ਸ਼ੁਰੂਆਤੀ ਜਾਂਚ ਦੇ ਵਿੱਚ ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਤਾਂ ਦੱਸ ਦਈਏ ਕਿ ਘਟਨਾ ਦੇ ਸਮੇਂ ਪੰਜ ਦੋਸਤ ਜਿਹੜੇ ਸਿਗੇ ਸ਼ਰਾਬ ਦੇ ਨਸ਼ੇ ਦੇ ਵਿੱਚ ਸਿਗੇ ਤਾਂ ਇਸ ਘਟਨਾ ਦੇ ਨਾਲ ਜੁੜਿਆ ਵੀਡੀਓ ਵੀ ਸਾਹਮਣੇ ਆਇਆ ਹੈ ਤਾਂ ਜਿਹੜੀ ਕੁੜੀ ਹੈ ਤੇ ਮੁੰਡਾ ਆ ਉਪਰੋਂ ਥੱਲੇ ਡਿੱਗਦੇ ਦਿਖਾਈ ਦੇ ਰਹੇ ਨੇ ਪਰ ਉਹ ਤਸਵੀਰ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ ਤਾਂ ਦੱਸ ਦਈਏ ਕਿ ਕਾਲੀ ਦੇਵੀ ਮੰਦਿਰ ਤੇ ਬ੍ਰਹਮ ਕੁਮਾਰੀ ਆਸ਼ਰਮ ਦੇ ਨੇਰੇ ਨੇੜੇ ਰਾਤ ਇੱਕ ਆਫਿਸ ਦੀ ਬਿਲਡਿੰਗ ਦੇ ਵਿੱਚ ਮੁੰਡੇ ਤੇ ਕੁੜੀਆਂ ਜਿਹੜੇ ਸਗੇ ਸ਼ਰਾਬ ਪਾਰਟੀ ਇੱਥੇ ਉਹਨਾਂ ਦੇ ਵੱਲੋਂ ਕੀਤੀ ਗੱਾਰੀ ਸੀਗੀ ਜਾਣਕਾਰੀ ਮੁਤਾਬਕ ਪਾਰਟੀ ਦੇ ਵਿੱਚ ਉਹ ਚਾਰ ਮੁੰਡੇ ਤੇ ਇੱਕ ਕੁੜੀ ਸ਼ਾਮਲ ਸੀਗੀ ਕੁਛ ਦੇਰ ਬਾਅਦ ਸ਼ਰਾਬ ਪੀਣ ਤੋਂ ਬਾਅਦ ਕਿਸੇ ਗੱਲ ਨੂੰ ਲੈ ਕੇ ਉਹ ਬਹਿਸ ਹੋਣ ਲੱਗੀ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਵਿਚਾਲੇ ਬਹਿਸ ਹੋ ਗਈ ਸੀਗੀ ਤਾਂ ਇਹੀ ਉਹ ਫੀਸ ਹੈ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਸ ਦੇ ਉੱਪਰ ਜਿਹੜਾ ਕਮਰਾ ਬਣਿਆ ਹੋਇਆ ਹੈ ਇਸ ਦੇ ਕਮਰੇ ਦੇ ਵਿੱਚ ਸ਼ਰਾਬ ਪੀ ਰਹੇ ਸੀਗੇ ਚਾਰ ਮੁੰਡੇ ਸੀਗੇ ਇੱਕ ਕੁੜੀ ਸੀਗੀ ਜਿਨ੍ਹਾਂ ਦੇ ਵੱਲੋਂ ਸ਼ਰਾਬ ਪੀਤੀ ਜਾ ਰਹੀ ਸੀਗੀ ਤਾਂ ਇਸੇ ਦੌਰਾਨ ਇਹ ਸ਼ਰਾਬ ਪੀਣ ਤੋਂ ਬਾਅਦ ਇਹਨਾਂ ਦੇ ਵਿਚਾਲੇ ਕਿਸੇ ਗੱਲ ਨੂੰ ਲੈ ਕੇ ਬਹਿਸ ਹੁੰਦੀ ਆ ਤਾਂ ਬਹਿਸ ਹੋਣ ਤੋਂ ਬਾਅਦ ਗੱਲ ਦੱਸਿਆ ਜਾ ਰਿਹਾ ਕਿ ਹੱਥੋਂ ਪਾਈ ਤੱਕ ਪਹੁੰਚ ਗਈ ਤਾਂ ਇਸ ਦੇ ਕੁਝ ਦੇਰ ਬਾਅਦ ਹੀ ਜਿਹੜਾ ਮੁੰਡਿਆਂ ਦੇ ਵਿਚਾਲੇ ਝਗੜਾ ਹੋਣ ਲੱਪਿਆ ਤੇ ਇਹ ਦੋਵੇਂ ਜਣੇ ਦੱਸਿਆ ਜਾ ਰਿਹਾ ਕਿ ਇਹ ਦੋਵੇਂ ਜਣੇ ਉਸ ਝਗੜੇ ਨੂੰ ਛੁਡਾਣ ਦੇ ਲਈ ਗਏ ਸੀਗੇ ਮੁੰਡਾ ਕੁੜੀ ਜਿਹੜੇ ਸੀਗੇ ਤਾਂ ਇਹਨਾਂ ਦਾ ਪੈਰ ਫਿਸਲਿਆ ਤੇ ਇਹ ਦੋਵੇਂ ਜਣੇ ਥੱਲੇ ਡਿੱਗ ਗਏ ਤਾਂ ਕਲਾਨੌਰ ਦੀ ਜਿਹੜੀ ਸੀਗੀ ਇਹ ਲੜਕੀ ਰਹਿਣ ਵਾਲੀ ਸੀਗੀ ਜਿਹੜੀ ਪਾਰਟੀ ਦੇ ਵਿੱਚ ਅ ਸ਼ਾਮਲ ਸੀਗੀ ਤੇ ਜਿਹੜਾ ਹਾਂਸੀ ਦਾ ਵਿਕਾਸ ਜਿਹੜਾ ਝਗੜਾ ਰੋਕਣ ਦੇ ਲਈ ਗਿਆ ਸੀ ਇੱਕ ਦੂਸਰੇ ਨੂੰ ਛੜਾਉਣ ਦੇ ਲਈ ਗਏ ਸੀਗੇ ਔਰ ਤੱਕਾ ਮੁੱਕੀ ਦੇ ਵੇਲੇ ਦੋਨਾਂ ਦਾ ਦੱਸਿਆ ਜਾ ਰਿਹਾ ਕਿ ਸੰਤੁਲਨ ਵਿਗੜ ਗਿਆ ਤਾਂ ਪੈਰ ਫਿਸਲਣ ਦੇ ਕਰਕੇ ਦੋਵੇਂ ਜਾਣੇ ਜਿਹੜੇ ਕਮਰੇ ਦੀ ਖਿੜਕੀ ਸੀਗੀ ਉੱਥੋਂ ਥੱਲੇ ਡਿੱਗ ਜਾਂਦੇ ਨੇ ਤਾਂ ਹਾਸੇ ਦੇ ਵਿੱਚ ਕੁੜੀ ਦੀ ਜਾਨ ਚਲੀ ਗਈ ਹੈ ਜਦਕੀ ਮੁੰਡਾ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ ਹੈ ਸੀਰੀਅਸ ਹੈ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ ਤਾਂ ਘਟਨਾ ਦੀ ਸੂਚਨਾ ਮਿਲਦੇ ਜਿਹੜੀ ਪੁਲਿਸ ਸੀਗੀ ਪੁਲਿਸ ਟੀਮ ਮੌਕੇ ਦੇ ਉੱਤੇ ਪਹੁੰਚ ਗਈ ਸੀਗੀ ਤਾਂ ਪੂਰੇ ਮਾਮਲੇ ਦੀ ਜਾਂਚ ਪੜਤਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਤਾਂ ਇਹ ਪੂਰੀ ਘਟਨਾ ਨੇੜੇ ਲੱਗੇ ਜਿਹੜਾ ਸੀਸੀਟੀਵੀ ਕੈਮਰਾ ਸੀਗਾ ਉਸ ਦੇ ਵਿੱਚ ਰਿਕਾਰਡ ਵੀ ਹੋ ਗਈ ਹੈ ਤਾਂ ਵੀਡੀਓ ਦੇ ਵਿੱਚ ਦੱਸ ਦਈਏ ਕਿ ਦਿਖਾਈ ਦੇ ਰਿਹਾ ਕਿ ਇਹ ਮੁੰਡਾ ਕੁੜੀ ਆਪਣੇ ਹੋਰ ਸਾਥੀਆਂ ਦੇ ਨਾਲ ਕਾਰ ਦੇ ਵਿੱਚ ਸਵਾਰ ਹੋ ਕੇ ਆਫਿਸ ਪਹੁੰਚੇ ਸੀਗੇ ਤਾਂ ਦੋਵੇਂ ਜਣੇ ਕਾਰ ਤੋਂ ਉਤਰ ਕੇ ਆਫਿਸ ਦੇ ਅੰਦਰ ਚਲੇ ਜਾਂਦੇ ਤਾ ਇੱਕੋ ਉਸ ਦੇ ਬਾਅਦ ਥੋੜੀ ਦੇਰ ਬਾਅਦ ਇਹਨਾਂ ਦੇ ਵਿਚਾਲੇ ਕਿਸੇ ਗੱਲ ਨੂੰ ਲੈ ਕੇ ਬਹਿਸ ਹੁੰਦੀ ਹੈ ਪਹਿਲਾਂ ਇਹਨਾਂ ਦੇ ਵੱਲੋਂ ਸ਼ਰਾਬ ਪੀਤੀ ਜਾਂਦੀ ਹੈ ਜਿਹੜੇ ਪੰਜੇ ਜਣੇ ਸੀਗੇ ਮਿਲ ਕੇ ਸ਼ਰਾਬ ਪਿੰਦੇ ਨੇ ਤਾਂ ਉੱਥੇ ਥੋੜੀ ਦੇਰ ਬਾਅਦ ਇਹ ਮੁੰਡਾ ਕੁੜੀ ਥੱਲੇ ਡਿੱਗਦੇ ਦਿਖਾਈ ਦਿੰਦੇ ਨੇ ਉਸ ਵੀਡੀਓ ਦੇ ਵਿੱਚ ਜਿਹੜੀ ਸੀਸੀਟੀਵੀ ਨਿਕਲ ਕੇ ਸਾਹਮਣੇ ਆਈ ਹੈ ਉਸ ਦੇ ਵਿੱਚ ਇਹ ਦਿਖਾਈ ਦੇ ਰਿਹਾ ਪਰ ਉਹ ਤਸਵੀਰ ਤੁਹਾਨੂੰ ਨਹੀਂ ਦਿਖਾ ਸਕਦੇ ਕਿਉਂਕਿ ਪਾਬੰਦੀ ਦੇ ਕਰਕੇ ਉਹ ਤਸਵੀਰ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ ਤਾਂ ਜਿਹੜੀ ਕੁੜੀ ਸੀਗੀ ਉਸ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ ਜਦ ਕਿ ਜਿਹੜਾ ਮੁੰਡਾ ਸੀਗਾ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ ਹੈ ਤਾਂ ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਜਿੱਥੇ ਉਸ ਦੀ ਹਾਲਤ ਸੀਰੀਅਸ ਬਣੀ ਹੋਈ ਹੈ ਤਾਂ ਪੁਲਿਸ ਜਿਹੜੀ ਹੈ ਪੂਰੀ ਮਾਮਲੇ ਦੀ ਜਾਂਚ ਪੜਤਾਲ ਪੁਲਿਸ ਦੇ ਵੱਲੋਂ ਅ ਕੀਤੀ ਜਾ ਰਹੀ ਹੈ ਤਾਂ ਮੁੰਡੇ ਦੀ ਜਿਹੜੀ ਹਾਲਤ ਹੈ ਉਹ ਨਾਜ਼ੁਕ ਬਣੀ ਹੋਈ ਹੈ ਹਾਲਾਂਕਿ ਉਸ ਦਾ ਇਲਾਜ ਜਿਹੜਾ ਹਸਪਤਾਲ ਦੇ ਵਿੱਚ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ ਉਸ ਮੁੰਡੇ ਦਾ ਇਲਾਜ ਤਾਂ ਦੱਸ ਦਈਏ ਕਿ ਕੁੜੀ ਦੀ ਉਮਰ 21 ਸਾਲ ਦੀ ਉਹ ਕੁੜੀ ਦੀ ਉਮਰ ਸੀ ਜਿਸ ਦੀ ਇਸ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ ਤਾਂ ਕਲਾ ਨੌਰ ਦੀ ਉਹ ਰਹਿਣ ਵਾਲੀ ਸੀ ਜਤ ਕੀ ਜਿਹੜਾ ਮੁੰਡਾ ਹੈ 26 ਸਾਲ ਦੀ ਉਸਦੀ ਉਮਰ ਹੈ ਤਾਂ ਵਿਕਾਸ ਦੇ ਰੂਪ ਦੇ ਵਿੱਚ ਉਸਦੀ ਪਛਾਣ ਹੋਈ ਹੈ ਜਿਸ ਨੂੰ ਹਾਂਸੀ ਦੇ ਜਿਹੜਾ ਕਿ ਹਾਂਸੀ ਦਾ ਰਹਿਣ ਵਾਲਾ ਸੀਗਾ ਤਾਂ ਉਸ ਦਾ ਇਲਾਜ ਜਿਹੜਾ ਹੈ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ ਜਿੱਥੇ ਉਸ ਦੀ ਹਾਲਤ ਸੀਰੀਅਸ ਬਣੀ ਹੋਈ ਹੈ ਤਾਂ ਉੱਥੇ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਇਸ ਦੀ ਜਾਣਕਾਰੀ ਦੇ ਦਿੱਤੀ ਗਈ ਹੈ ਤਾਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਪੋਸਟਮਾਰਟਮ ਰਿਪੋਰਟ ਤੇ ਪੁੱਛਗਿੱਛ ਤੋਂ ਬਾਅਦ ਹੀ ਪੂਰੇ ਮਾਮਲੇ ਦਾ ਜਿਹੜਾ ਸੱਚ ਹੈ ਉਹ ਨਿਕਲ ਕੇ ਸਾਹਮਣੇ ਆਵੇਗਾ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਤਾਂ ਪੁਲਿਸ ਜਿਹੜੀ ਹੈ ਆਲੇ ਦੁਆਲੇ ਦੇ ਲੋਕਾਂ ਤੋਂ ਜਾਣਕਾਰੀ ਵੀ ਲੈ ਰਹੀ ਹੈ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਪੂਰੀ ਤਸਵੀਰ ਕਲੀਅਰ ਹੋਵੇਗੀ ਕਿ ਕਿਸ ਗੱਲ ਨੂੰ ਲੈ ਕੇ ਇਹਨਾਂ ਦੀ ਬਹਿਸ ਹੋਈ ਸੀ ਕਿਵੇਂ ਝਗੜਾ ਸ਼ੁਰੂ ਹੋਇਆ ਪਰ ਸ਼ੁਰੂਆਤੀ ਜਾਂਚ ਦੇ ਵਿੱਚ ਪੁਲਿਸ ਦੀ ਸ਼ੁਰੂਆਤੀ ਜਾਂਚ ਦੇ ਵਿੱਚ ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਹ ਪੰਜੇ ਜਣੇ ਇੱਥੇ ਸ਼ਰਾਬ ਪੀ ਰਹੇ ਸੀਗੇ ਸ਼ਰਾਬ ਪਾਰਟੀ ਇਹਨਾਂ ਦੇ ਵੱਲੋਂ ਇੱਥੇ ਕੀਤੀ ਜਾ ਰਹੀ ਸੀਗੀ ਤਾਂ ਇਸੇ ਦੌਰਾਨ ਇਹਨਾਂ ਦੇ ਵਿਚਾਲੇ ਬਹਿਸਬਾਜੀ ਹੁੰਦੀ ਹੈ ਤੇ ਜਿਹੜਾ ਮੁੰਡਾ ਤੇ ਕੁੜੀ ਸੀਗੇ ਦੋਵੇਂ ਜਣੇ ਉੱਥੇ ਲੜਾਈ ਹੈ ਨਾ ਜਿਹੜੀ ਹੋ ਰਹੀ ਸੀਗੀ ਆਪਣੇ ਹੀ ਦੋਸਤਾਂ ਦੇ ਵਿਚਾਲੇ ਉਸ ਨੂੰ ਛੁਡਾਉਣ ਦੇ ਲਈ ਜਾਂਦੇ ਨੇ ਤਾਂ ਹੱਥੋਂ ਪਾਈ ਦੇ ਵਿਚਾਲੇ ਸੰਤੁਲਨ ਇਹਨਾਂ ਦਾ ਵਿਗੜ ਜਾਂਦਾ ਹੈ ਤਾਂ ਜਿਹੜਾ ਪੈਰ ਫਿਸਲ ਜਾਂਦਾ ਹੈ ਤਾਂ ਦੋਵੇਂ ਜਣੇ ਥੱਲੇ ਡਿੱਗ ਜਾਂਦੇ ਨੇ ਤਾਂ ਇਹੀ ਉਹ ਥਾਂ ਹੈ ਜਿੱਥੇ ਉਹ ਦੋਵੇਂ ਥੱਲੇ ਆ ਕੇ ਡਿੱਗੇ ਸਿਗੇ ਤਾਂ ਕੁੜੀ ਵੀ ਮੌਕੇ ਦੇ ਉੱਤੇ ਮੌਤ ਹੋ ਗਈ ਜਦਕਿ ਮੁੰਡਾ ਜਿਹੜਾ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਜਿੱਥੇ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ ਤਾਂ ਪੁਲਿਸ ਹੁਣ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ ਤਾਂ ਕੀ ਕੁਝ ਕਹਿਣਾ ਹੈ ਪੁਲਿਸ ਦਾ ਇਸ ਪੂਰੇ ਮਾਮਲੇ ਦੇ ਉੱਤੇ ਆਓ ਤੁਹਾਨੂੰ ਸੁਣਾਣੇ हमें सूचना मिली थी सुबह कि एक लड़का विकास और एक लड़की रजनी यहाँ ऊपर छत से नीचे गिरे हैं जिसमें रजनी एक्सपायर हो गई है और विकास है उसके चोटें लगी हुई है वो एडमिट है हॉस्पिटल लड़की कहाँ की रहने वाली थी सर लड़की कलानौर एरिया के रहने वाली है जी। और लड़का सर लड़का है यहीं पर लोकल है जी। जी। तो कितने लोग ये ये अभी जाँच चल रही है जी जैसे जांच में जो सामने आएगा आपको सूचित कर शराब की कोई पार्टी वगैरह चल रही थी कैसे क्या कुछ है? ऐसा है जी अभी सब कुछ जाँच दिन है जो भी आप हमारे सामने आएगी बात आपको बता दिया जाएगा एक्सपर्ट की टीम टीम आई हुई है अभी चल रही है फोरेंसिक जांच जारी है सर जी तो लड़की को को कहाँ रखा गया सर वो मोर्चरी में है सर और जो घायल हुआ है विकास सर उसको वो सारे एडमिट है सर उसकी हालत कैसी है सर अभी हालत सीरियस बता रहे हैं उसके जी, लड़की की उम्र कितनी होगी सर लड़की है इक्कीस साल लड़के की सर लड़का अभी पच्चीस छब्बीस साल की एज है सर जी तो सर अभी क्या कुछ कुछ भी आप बताने क्या ਇਹ ਤਾਂ ਸਾਰਾ ਵੀ ਜਾਂਚ ਵਿੱਚ ਜੋ ਆਏਗਾ ਘਰ ਵਾਲੇ ਕੀ ਬਿਆਨ ਦਿੰਦੇ ਹਨ আর ਅੱਗੇ ਜਾਂਚ ਵਿੱਚ ਜੋ ਆਏਗਾ ਉਸਨੂੰ ਸਰਕਾਰ ਕਾਰਵਾਈ karenge sir পুলিশ ਨੂੰ સૂਚਿਤ ਕਰ ਦਿੱਤੀ ਹੈ ਸਰ ਹਾਂਜੀ ਸਰ સૂਚਿਤ ਕਰ ਦਿੱਤੇ ਹੈ ਪਾਰਟੀ ਦੇ ਦੌਰਾਨ ਮੁੰਡਾ ਕੁੜੀ ਖਿੜਕੀ ਤੋਂ ਥੱਲੇ ਡਿੱਗੇ ਆਫਿਸ ਦੇ ਉੱਪਰ ਇਹ ਪਾਰਟੀ ਕੀਤੀ ਜਾ ਰਹੀ ਸੀਗੀ ਜਿੱਥੇ ਸ਼ਰਾਬ ਪੀਤੀ ਜਾ ਰਹੀ ਸੀਗੀ ਤਾਂ ਖਿੜਕੀ ਜਿਹੜੀ ਸੀਗੀ ਉੱਪਰ ਉਪਰੀ ਮੰਜ਼ਲ ਦੀ ਖਿੜਕੀ ਸੀਗੀ ਉਸ ਖਿੜਕੀ ਤੋਂ ਮੁੰਡਾ ਤਾਂ ਕੁੜੀ ਥੱਲੇ ਡਿੱਗ ਜਾਂਦੇ ਨੇ ਤਾਂ ਸੀਸੀਟੀਵੀ ਵੀ ਨਿਕਲ ਕੇ ਸਾਹਮਣੇ ਆਈ ਹੈ ਇਹੀ ਉਹ ਉਹ ਬਿਲਡਿੰਗ ਹੈ ਜਿਸ ਦੇ ਉੱਪਰ ਇਹ ਮੁੰਡਾ ਕੁੜੀ ਬੈਠ ਕੇ ਸ਼ਰਾਬ ਪੀ ਰਹੇ ਸੀਗੇ ਪਾਰਟੀ ਇੱਥੇ ਕੀਤੀ ਜਾ ਰਹੀ ਸੀ ਤਿੰਨ ਤੋਂ ਚਾਰ ਮੁੰਡੇ ਸੀਗੇ ਤਾਂ ਦੱਸਿਆ ਜਾ ਰਿਹਾ ਕਿ ਇੱਕ ਕੁੜੀ ਇਹਨਾਂ ਦੇ ਨਾਲ ਮੌਜੂਦ ਸੀਗੀ ਇਹ ਕਾਰ ਦੇ ਵਿੱਚ ਸਵਾਰ ਹੋ ਕੇ ਇੱਥੇ ਪਹੁੰਚਦੇ ਨੇ ਉਸ ਤੋਂ ਬਾਅਦ ਜਿਹੜਾ ਆਫਿਸ ਦੇ ਉੱਪਰ ਜਿਹੜਾ ਕਮਰਾ ਬਣਿਆ ਹੋਇਆ ਸੀਗਾ ਉੱਥੇ ਅਪਾਰਟੀ ਕੀਤੀ ਜਾ ਰਹੀ ਸੀਗੀ ਇਹਨਾਂ ਦੀ ਪਾਰਟੀ ਚੱਲ ਰਹੀ ਸੀਗੀ ਸ਼ਰਾਬ ਇਹ ਪੀ ਰਹੇ ਸੀਗੇ ਮੁੰਡੇ ਕੁੜੀਆਂ ਅ ਦੱਸਿਆ ਜਾ ਰਿਹਾ ਹੈ ਕਿ 4 ਦੇ ਕਰੀਬ 4 ਦੇ ਕਰੀਬ ਮੁੰਡੇ ਸੀਗੇ ਤਾਂ ਇੱਕ ਕੁੜੀ ਸੀਗੀ ਤਾਂ ਇਥੋਂ ਖਿੜਕੀ ਤੋਂ ਦੋਵੇਂ ਜਾਣੇ ਏਹਠਾਂ ਡਿੱਗ ਜਾਂਦੇ ਨੇ ਜਿਸ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ ਪਰ ਉਹ ਤਸਵੀਰਾਂ ਤੁਹਾਨੂੰ ਨਹੀਂ ਦਿਖਾ ਸਕਦੇ ਕਿਉਂਕਿ ਪਾਬੰਦੀ ਹੁੰਦੀ ਹੈ ਤਾਂ ਇਸ ਕਰਕੇ ਉਹ ਤਸਵੀਰ ਤਾਂ ਤੁਹਾਨੂੰ ਅਸੀਂ ਨਹੀਂ ਦਿਖਾ ਸਕਦੇ ਪਰ ਇਸ ਇਮਾਰਤ ਦੀ ਇਸ ਬਿਲਡਿੰਗ ਦੀ ਇਸ ਆਫਿਸ ਦੀ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਜਿਸ ਦੇ ਉੱਪਰ ਇਹ ਮੁੰਡਾ ਕੁੜੀ ਜਿਹੜਾ ਕਮਰਾ ਬਣਿਆ ਹੋਇਆ ਸੀਗਾ ਆਪਣੇ ਦੋਸਤਾਂ ਦੇ ਨਾਲ ਸ਼ਰਾਬ ਇਹਨਾਂ ਦੇ ਵੱਲੋਂ ਪੀਤੀ ਜਾ ਰਹੀ ਸੀਗੀ ਤਾਂ ਪੁਲਿਸ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਇਹ ਜਿਹੜਾ ਮੁੰਡਾ ਕੁੜੀ ਆਪਣੇ ਦੋਸਤਾਂ ਦੇ ਨਾਲ ਇੱਥੇ ਆਫਿਸ ਦੇ ਉੱਤੇ ਸ਼ਰਾਬ ਪਾਰਟੀ ਕਰ ਰਹੇ ਸੀਗੇ ਤਾਂ ਉਸੇ ਦੌਰਾਨ ਦੋ ਨੌਜਵਾਨਾਂ ਦਾ ਕਿਸੇ ਗੱਲ ਨੂੰ ਲੈ ਕੇ ਦੱਸਿਆ ਜਾ ਰਿਹਾ ਕਿ ਅ ਤੇ ਝਗੜਾ ਹੋ ਗਿਆ ਤਾਂ ਇਹ ਵਿੱਚ ਬਚਾ ਕਰਨ ਦੇ ਲਈ ਆਏ ਸਗੇ ਜਿਹੜਾ ਮੁੰਡਾ ਤੇ ਕੁੜੀ ਤਾਂ ਉਹਨਾਂ ਦਾ ਪੈਰ ਫਿਸਲਣ ਦੇ ਕਰਕੇ ਉਹ ਖਿੜਕੀ ਤੋਂ ਥੱਲੇ ਡਿੱਗ ਜਾਂਦੇ ਨੇ ਇਹ ਸ਼ੁਰੂਆਤੀ ਜਾਂਚ ਦੇ ਵਿੱਚ ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਗੱਲ ਦੱਸੀ ਜਾ ਰਹੀ ਹੈ ਤਾਂ ਇੱਥੇ ਦੱਸ ਦਈਏ ਕਿ ਇਹ ਪੂਰਾ ਮਾਮਲਾ ਹਰਿਆਣਾ ਦਾ ਹੈ ਹਰਿਆਣਾ ਦੇ ਹਾਂਸੀ ਦਾ ਹੈ ਪੂਰਾ ਮਾਮਲਾ ਹੈ ਇਹ ਤਸਵੀਰ ਦੇਖ ਸਕਦੇ ਹੋ ਇਸੇ ਆਫਿਸ ਦੇ ਉੱਪਰ ਜਿਹੜਾ ਕਮਰਾ ਦੇਖ ਸਕਦੇ ਹੋ ਬਣਿਆ ਹੋਇਆ ਖਿੜਕੀ ਦਿਖਾਈ ਦੇ ਰਹੀ ਹੈ ਉਸੇ ਖਿੜਕੀ ਤੋਂ ਮੁੰਡਾ ਕੁੜੀ ਥੱਲੇ ਡਿੱਗਦੇ ਨੇ ਤਾਂ ਇਹ ਸੀਸੀਟੀਵੀ ਵੀ ਹੈ ਤਾਂ ਸੀ ਪੂਰੀ ਸੀਸੀਟੀਵੀ ਤੁਹਾਨੂੰ ਨਹੀਂ ਦਿਖਾ ਸਕਦੇ ਕਿਉਂਕਿ ਪਾਬੰਦੀ ਹੁੰਦੀ ਹੈ ਤਾਂ ਦੱਸ ਦਈਏ ਕਿ ਹਰਿਆਣਾ ਦੇ ਹਾਂਸੀ ਦਾ ਇਹ ਪੂਰਾ ਮਾਮਲਾ ਹੈ ਜਿੱਥੇ ਇੱਕ ਮੁੰਡਾ ਤੇ ਕੁੜੀ ਜਿਹੜੇ ਆ ਉਹ ਖਿੜਕੀ ਤੋਂ ਥੱਲੇ ਡਿੱਗ ਜਾਂਦੇ ਨੇ ਇੱਥੇ ਆਫਿਸ ਦੇ ਉੱਤੇ ਇਹਨਾਂ ਦੇ ਵੱਲੋਂ ਪਾਰਟੀ ਕੀਤੀ ਜਾ ਰਹੀ ਸੀਗੀ ਤਾਂ ਉਸੇ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਪੈਰ ਫਿਸਲਦਾ ਹੈ ਦੋਵਾਂ ਦਾ ਤਾਂ ਥੱਲੇ ਡਿੱਗ ਜਾਂਦੇ ਆ ਪੁਲਿਸ ਜਾਂਚ ਦੇ ਵਿੱਚ ਸ਼ੁਰੂਆਤੀ ਜਾਂਚ ਦੇ ਵਿੱਚ ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਆ ਤਾਂ ਦੱਸ ਦਈਏ ਕਿ ਘਟਨਾ ਦੇ ਸਮੇਂ ਪੰਜ ਦੋਸਤ ਜਿਹੜੇ ਸਿਗੇ ਸ਼ਰਾਬ ਦੇ ਨਸ਼ੇ ਦੇ ਵਿੱਚ ਸਿਗੇ ਤਾਂ ਇਸ ਘਟਨਾ ਦੇ ਨਾਲ ਜੁੜਿਆ ਵੀਡੀਓ ਵੀ ਸਾਹਮਣੇ ਆਇਆ ਹੈ ਤਾਂ ਜਿਹੜੀ ਕੁੜੀ ਹੈ ਤੇ ਮੁੰਡਾ ਆ ਉਪਰੋਂ ਥੱਲੇ ਡਿੱਗਦੇ ਦਿਖਾਈ ਦੇ ਰਹੇ ਨੇ ਪਰ ਉਹ ਤਸਵੀਰ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ ਤਾਂ ਦੱਸ ਦਈਏ ਕਿ ਕਾਲੀ ਦੇਵੀ ਮੰਦਿਰ ਤੇ ਬ੍ਰਹਮ ਕੁਮਾਰੀ ਆਸ਼ਰਮ ਦੇ ਨੇਰੇ ਨੇੜੇ ਰਾਤ ਇੱਕ ਆਫਿਸ ਦੀ ਬਿਲਡਿੰਗ ਦੇ ਵਿੱਚ ਮੁੰਡੇ ਤੇ ਕੁੜੀਆਂ ਜਿਹੜੇ ਸਗੇ ਸ਼ਰਾਬ ਪਾਰਟੀ ਇੱਥੇ ਉਹਨਾਂ ਦੇ ਵੱਲੋਂ ਕੀਤੀ ਗੱਜਰੀ ਸੀਗੀ ਜਾਣਕਾਰੀ ਮੁਤਾਬਕ ਪਾਰਟੀ ਦੇ ਵਿੱਚ ਉਹ ਚਾਰ ਮੁੰਡੇ ਤੇ ਇੱਕ ਕੁੜੀ ਸ਼ਾਮਲ ਸੀਗੀ ਕੁਛ ਦੇਰ ਬਾਅਦ ਸ਼ਰਾਬ ਪੀਣ ਤੋਂ ਬਾਅਦ ਕਿਸੇ ਗੱਲ ਨੂੰ ਲੈ ਕੇ ਬਹਿਸ ਹੋਣ ਲੱਗੀ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਵਿਚਾਲੇ ਬਹਿਸ ਹੋ ਗਈ ਸੀਗੀ ਤਾਂ ਇਹੀ ਉਹ ਫਿਰ ਸਾਹਿਬ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਸ ਦੇ ਉੱਪਰ ਜਿਹੜਾ ਕਮਰਾ ਬਣਿਆ ਹੋਇਆ ਹੈ ਇਸ ਦੇ ਕਮਰੇ ਦੇ ਵਿੱਚ ਸ਼ਰਾਬ ਪੀ ਰਹੇ ਸੀਗੇ ਚਾਰ ਮੁੰਡੇ ਸੀਗੇ ਇੱਕ ਕੁੜੀ ਸੀਗੀ ਜਿਨ੍ਹਾਂ ਦੇ ਵੱਲੋਂ ਸ਼ਰਾਬ ਪੀਤੀ ਜਾ ਰਹੀ ਸੀਗੀ ਤਾਂ ਇਸੇ ਦੌਰਾਨ ਇਹ ਸ਼ਰਾਬ ਪੀਣ ਤੋਂ ਬਾਅਦ ਇਹਨਾਂ ਦੇ ਵਿਚਾਲੇ ਕਿਸੇ ਗੱਲ ਨੂੰ ਲੈ ਕੇ ਬਹਿਸ ਹੁੰਦੀ ਆ ਤਾਂ ਬਹਿਸ ਹੋਣ ਤੋਂ ਬਾਅਦ ਗੱਲ ਦੱਸਿਆ ਜਾ ਰਿਹਾ ਕਿ ਹੱਥੋਂ ਪਾਈ ਤੱਕ ਪਹੁੰਚ ਗਈ ਤਾਂ ਇਸ ਦੇ ਕੁਝ ਦਿਨ ਬਾਅਦ ਹੀ ਜਿਹੜਾ ਮੁੰਡਿਆਂ ਦੇ ਵਿਚਾਲੇ ਝਗੜਾ ਹੋਣ ਲੱਪਿਆ ਤੇ ਇਹ ਦੋਵੇਂ ਜਣੇ ਦੱਸਿਆ ਜਾ ਰਿਹਾ ਕਿ ਇਹ ਦੋਵੇਂ ਜਣੇ ਉਸ ਝਗੜੇ ਨੂੰ ਛੁਡਾਨ ਦੇ ਲਈ ਗਏ ਸੀਗੇ ਮੁੰਡਾ ਕੁੜੀ ਜਿਹੜੇ ਸੀਗੇ ਤਾਂ ਇਹਨਾਂ ਦਾ ਪੈਰ ਫਿਸਲਿਆ ਤੇ ਇਹ ਦੋਵੇਂ ਜਣੇ ਥੱਲੇ ਡਿੱਗ ਗਏ ਤਾਂ ਕਲਾਨੌਰ ਦੀ ਜਿਹੜੀ ਸੀਗੀ ਇਹ ਲੜਕੀ ਰਹਿਣ ਵਾਲੀ ਸੀਗੀ ਜਿਹੜੀ ਪਾਰਟੀ ਦੇ ਵਿੱਚ ਅ ਸ਼ਾਮਲ ਸੀਗੀ ਤੇ ਜਿਹੜਾ ਹਾਂਸੀ ਦਾ ਵਿਕਾਸ ਜਿਹੜਾ ਝਗੜਾ ਰੋਕਣ ਦੇ ਲਈ ਗਿਆ ਸੀ ਇੱਕ ਦੂਸਰੇ ਨੂੰ ਛੜਾਉਣ ਦੇ ਲਈ ਇਹ ਗਏ ਸੀ ਤੇ ਤੱਕਾ ਮੁੱਕੀ ਦੇ ਵੇਲੇ ਦੋਨਾਂ ਦਾ ਦੱਸਿਆ ਜਾ ਰਿਹਾ ਕਿ ਸੰਤੁਲਨ ਵਿਗੜ ਗਿਆ ਤਾਂ ਪੈਰ ਫਿਸਲਣ ਦੇ ਕਰਕੇ ਦੋਵੇਂ ਜਾਣੇ ਜਿਹੜੇ ਕਮਰੇ ਦੀ ਖਿੜਕੀ ਸੀਗੀ ਉੱਥੋਂ ਥੱਲੇ ਡਿੱਗ ਜਾਂਦੇ ਨੇ ਤਾਂ ਹਾਸੇ ਦੇ ਵਿੱਚ ਕੁੜੀ ਦੀ ਜਾਨ ਚਲੀ ਗਈ ਹੈ ਜਤਕੀ ਮੁੰਡਾ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ ਹੈ ਸੀਰੀਅਸ ਹੈ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਜਿੱਥੇ ਉਸ ਦਾ ਇਲਾਚ ਚੱਲ ਰਿਹਾ ਹੈ ਤਾਂ ਘਟਨਾ ਦੀ ਸੂਚਨਾ ਮਿਲਦੇ ਜਿਹੜੀ ਪੁਲਿਸ ਸੀਗੀ ਪੁਲਿਸ ਟੀਮ ਮੌਕੇ ਦੇ ਉੱਤੇ ਪਹੁੰਚ ਗਈ ਸੀ ਤਾਂ ਪੂਰੇ ਮਾਮਲੇ ਦੀ ਜਾਂਚ ਪੜਤਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਤਾਂ ਇਹ ਪੂਰੀ ਘਟਨਾ ਨੇੜੇ ਲੱਗੇ ਜਿਹੜਾ ਸੀਸੀਟੀਵੀ ਕੈਮਰਾ ਸੀਗਾ ਉਸ ਦੇ ਵਿੱਚ ਰਿਕਾਰਡ ਵੀ ਹੋ ਗਈ ਹੈ ਤਾਂ ਵੀਡੀਓ ਦੇ ਵਿੱਚ ਦੱਸ ਦਈਏ ਕਿ ਦਿਖਾਈ ਦੇ ਰਿਹਾ ਕਿ ਇਹ ਮੁੰਡਾ ਕੁੜੀ ਆਪਣੇ ਹੋਰ ਸਾਥੀਆਂ ਦੇ ਨਾਲ ਕਾਰ ਦੇ ਵਿੱਚ ਸਵਾਰ ਹੋ ਕੇ ਆਫਿਸ ਪਹੁੰਚੇ ਸੀਗੇ ਤਾਂ ਦੋਵੇਂ ਜਣੇ ਕਾਰ ਤੋਂ ਉਤਰ ਕੇ ਆਫਿਸ ਦੇ ਅੰਦਰ ਚਲੇ ਜਾਂਦੇ ਨੇ ਤਾ ਇੱਕੋ ਉਸਦੇ ਬਾਅਦ ਥੋੜੀ ਦੇਰ ਬਾਅਦ ਇਹਨਾਂ ਦੇ ਵਿਚਾਲੇ ਕਿਸੇ ਗੱਲ ਨੂੰ ਲੈ ਕੇ ਬਹਿਸ ਹੁੰਦੀ ਹੈ ਪਹਿਲਾਂ ਇਹਨਾਂ ਦੇ ਵੱਲੋਂ ਸ਼ਰਾਬ ਪੀਤੀ ਜਾਂਦੀ ਹੈ ਜਿਹੜੇ ਪੰਜੇ ਜਣੇ ਸੀਗੇ ਮਿਲ ਕੇ ਸ਼ਰਾਬ ਪਿੰਦੇ ਨੇ ਤਾਂ ਉੱਥੇ ਥੋੜੀ ਦੇਰ ਬਾਅਦ ਇਹ ਮੁੰਡਾ ਕੁੜੀ ਥੱਲੇ ਡਿੱਗਦੇ ਦਿਖਾਈ ਦਿੰਦੇ ਨੇ ਉਸ ਵੀਡੀਓ ਦੇ ਵਿੱਚ ਜਿਹੜੀ ਸੀਸੀਟੀਵੀ ਨਿਕਲ ਕੇ ਸਾਹਮਣੇ ਆਈ ਹੈ ਉਸ ਦੇ ਵਿੱਚ ਇਹ ਦਿਖਾਈ ਦੇ ਰਿਹਾ ਪਰ ਉਹ ਤਸਵੀਰ ਤੁਹਾਨੂੰ ਨਹੀਂ ਦਿਖਾ ਸਕਦੇ ਕਿਉਂਕਿ ਪਾਬੰਦੀ ਦੇ ਕਰਕੇ ਉਹ ਤਸਵੀਰ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ ਤਾਂ ਜਿਹੜੀ ਕੁੜੀ ਸੀਗੀ ਉਸ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ ਜਦ ਕਿ ਜਿਹੜਾ ਮੁੰਡਾ ਸੀਗਾ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ ਹੈ ਤਾਂ ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਜਿੱਥੇ ਉਸ ਦੀ ਹਾਲਤ ਸੀਰੀਅਸ ਬਣੀ ਹੋਈ ਹੈ ਤਾਂ ਪੁਲਿਸ ਜਿਹੜੀ ਹੈ ਪੂਰੀ ਮਾਮਲੇ ਦੀ ਜਾਂਚ ਪੜਤਾਲ ਪੁਲਿਸ ਦੇ ਵੱਲੋਂ ਅ ਕੀਤੀ ਜਾ ਰਹੀ ਹੈ ਤਾਂ ਮੁੰਡੇ ਦੀ ਜਿਹੜੀ ਹਾਲਤ ਹੈ ਉਹ ਨਾਜ਼ੁਕ ਬਣੀ ਹੋਈ ਹੈ ਹਾਲਾਂਕਿ ਉਸ ਦਾ ਇਲਾਜ ਜਿਹੜਾ ਹਸਪਤਾਲ ਦੇ ਵਿੱਚ ਕ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ ਉਸ ਮੁੰਡੇ ਦਾ ਇਲਾਜ ਤਾਂ ਦੱਸ ਦਈਏ ਕਿ ਕੁੜੀ ਦੀ ਉਮਰ 21 ਸਾਲ ਦੀ ਉਹ ਕੁੜੀ ਦੀ ਉਮਰ ਸੀ ਜਿਸ ਦੀ ਇਸ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ ਤਾਂ ਕਲਾ ਨੌਰ ਦੀ ਉਹ ਔਰ ਰਹਿਣ ਵਾਲੀ ਸੀਗੀ ਜੱਤ ਕੀ ਜੜਾ ਮੁੰਡਾ ਹੈ 26 ਸਾਲ ਦੀ ਉਸਦੀ ਉਮਰ ਹੈ ਤਾਂ ਵਿਕਾਸ ਦੇ ਰੂਪ ਦੇ ਵਿੱਚ ਉਸਦੀ ਪਛਾਣ ਹੋਈ ਹੈ ਜਿਸ ਨੂੰ ਹਾਂਸੀ ਦੇ ਜੜਾ ਕਿ ਹਾਂਸੀ ਦਾ ਰਹਿਣ ਵਾਲਾ ਸੀਗਾ ਤਾਂ ਉਸ ਦਾ ਇਲਾਜ ਜੜਾ ਹੈ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ ਜਿੱਥੇ ਉਸ ਦੀ ਹਾਲਤ ਸੀਰੀਅਸ ਬਣੀ ਹੋਈ ਹੈ ਤਾਂ ਉੱਥੇ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਇਸ ਦੀ ਜਾਣਕਾਰੀ ਦੇ ਦਿੱਤੀ ਗਈ ਹੈ ਤਾਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਪੋਸਟਮਾਰਟਮ ਰਿਪੋਰਟ ਤੇ ਪੁੱਛਗਿੱਛ ਤੋਂ ਬਾਅਦ ਹੀ ਪੂਰੇ ਮਾਮਲੇ ਦਾ ਜਿਹੜਾ ਸੱਚ ਹੈ ਉਹ ਨਿਕਲ ਕੇ ਸਾਹਮਣੇ ਆਵੇਗਾ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਤਾਂ ਪੁਲਿਸ ਜਿਹੜੀ ਹੈ ਆਲੇ ਦੁਆਲੇ ਦੇ ਲੋਕਾਂ ਤੋਂ ਜਾਣਕਾਰੀ ਵੀ ਲੈ ਰਹੀ ਹੈ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਪੂਰੀ ਤਸਵੀਰ ਕਲੀਅਰ ਹੋਵੇਗੀ ਕਿ ਕਿਸ ਗੱਲ ਨੂੰ ਲੈ ਕੇ ਇਹਨਾਂ ਦੀ ਬਹਿਸ ਹੋਈ ਸੀ ਕਿਵੇਂ ਝਗੜਾ ਸ਼ੁਰੂ ਹੋਇਆ ਪਰ ਸ਼ੁਰੂਆਤੀ ਜਾਂਚ ਦੇ ਵਿੱਚ ਪੁਲਿਸ ਦੀ ਸ਼ੁਰੂਆਤੀ ਜਾਂਚ ਦੇ ਵਿੱਚ ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਹ ਪੰਜੇ ਜਣੇ ਇੱਥੇ ਸ਼ਰਾਬ ਪੀ ਰਹੇ ਸੀਗੇ ਸ਼ਰਾਬ ਪਾਰਟੀ ਇਹਨਾਂ ਦੇ ਵੱਲੋਂ ਇੱਥੇ ਕੀਤੀ ਜਾ ਰਹੀ ਸੀਗੀ ਤਾਂ ਇਸੇ ਦੌਰਾਨ ਇਹਨਾਂ ਦੇ ਵਿਚਾਲੇ ਬਹਿਸਬਾਜੀ ਹੁੰਦੀ ਹੈ ਤੇ ਜਿਹੜਾ ਮੁੰਡਾ ਤੇ ਕੁੜੀ ਸੀਗੇ ਦੋਵੇਂ ਜਣੇ ਉੱਥੇ ਲੜਾਈ ਹੈ ਨਾ ਜੜੀ ਹੋ ਰਹੀ ਸੀਗੀ ਆਪਣੇ ਹੀ ਦੋਸਤਾਂ ਦੇ ਵਿਚਾਲੇ ਉਸ ਨੂੰ ਛੁਡਾਉਣ ਦੇ ਲਈ ਜਾਂਦੇ ਨੇ ਤਾਂ ਹੱਥੋ ਪਾਈ ਦੇ ਵਿਚਾਲੇ ਸੰਤੁਲਨ ਇਹਨਾਂ ਦਾ ਵਿਗੜ ਜਾਂਦਾ ਹੈ ਤਾਂ ਜਿਹੜਾ ਪੈਰ ਫਿਸਲ ਜਾਂਦਾ ਹੈ ਤਾਂ ਦੋਵੇਂ ਜਣੇ ਥੱਲੇ ਡਿੱਗ ਜਾਂਦੇ ਨੇ ਤਾਂ ਇਹੀ ਉਹ ਥਾਂ ਹੈ ਜਿੱਥੇ ਉਹ ਦੋਵੇਂ ਥੱਲੇ ਆ ਕੇ ਡਿੱਗੇ ਸਿਗੇ ਤਾਂ ਕੁੜੀ ਵੀ ਮੌਕੇ ਦੇ ਉੱਤੇ ਮੌਤ ਹੋ ਗਈ ਜਦਕਿ ਮੁੰਡਾ ਜਿਹੜਾ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਜਿੱਥੇ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ ਤਾਂ ਪੁਲਿਸ ਹੁਣ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ ਤਾਂ ਕੀ ਕੁਝ ਕਹਿਣਾ ਹੈ ਪੁਲਿਸ ਦਾ ਇਸ ਪੂਰੇ ਮਾਮਲੇ ਦੇ ਉੱਤੇ ਆਓ ਤੁਹਾਨੂੰ ਸੁਣਾਣੇ हमें सूचना मिली थी सुबह कि एक लड़का विकास और एक लड़की रजनी यहाँ ऊपर छत से नीचे गिरे हैं जिसमें रजनी एक्सपायर हो गई है और विकास है उसके चोटें लगी हुई है वो एडमिट है हॉस्पिटल लड़की कहाँ की रहने वाली थी सर लड़की कलानोर एरिया के रहने वाली है और लड़का, सर? लड़का है यहीं पर लोकल है जी। जी, तो कितने लोग ये ये अभी जांच चल रही है जी, जैसे जांच में जो सामने आएगा आपको सूचित है? है आप आएगी बात आपको बता दिया जाएगा टीम, टीम आई हुई है अभी चल रही है फोरेंसिक जांच जारी है जी, तो लड़की को कहाँ रखा गया है वो मोर्चरी में है सर और जो घायल हुआ है विकास सर उसको वो ही सारे एडमिट है सर उसकी हालत कैसी है सर अभी हालत सीरियस बता रहे हैं उसके जी, लड़की की उम्र कितनी होगी सर लड़की है इक्कीस साल वो लड़के की सर लड़का अभी पच्चीस छब्बीस साल की एज है सर जी तो सर अभी क्या कुछ हुँ? कुछ भी आप बताने क्या सामने है? ਇਹ ਤਾਂ ਸਾਰਾ ਵੀ ਜਾਂਚ ਵਿੱਚ ਜੋ ਆਏਗਾ ਘਰ ਵਾਲੇ ਕੀ ਬਿਆਨ ਦਿੰਦੇ ਹਨ আর اگے ਜਾਂਚ ਵਿੱਚ ਜੋ ਆਏਗਾ ਉਸਨੂੰ ਸਾਰ ਕਾਰਵਾਈ karenge sir police ne nu suchit kar diya sir haan ji sir suchit karte hain party de dauran munda kudi khidki ton thalle degge office de upar e party kiti ja rahi sigi jithe sharab peeti ja rahi sigi ta khidki jehdi sigi upar upri manzil di khidki sigi us khidki ton munda ta kudi thalle deg jande ne ta cctv vi nikal ke samne aayi hai ehi ho ਉਹ ਬਿਲਡਿੰਗ ਹੈ ਜਿਸ ਦੇ ਉੱਪਰ ਇਹ ਮੁੰਡਾ ਕੁੜੀ ਬੈਠ ਕੇ ਸ਼ਰਾਬ ਪੀ ਰਹੇ ਸੀਗੇ ਪਾਰਟੀ ਇੱਥੇ ਕੀਤੀ ਜਾ ਰਹੀ ਸੀ ਤਿੰਨ ਤੋਂ ਚਾਰ ਮੁੰਡੇ ਸੀਗੇ ਤਾਂ ਦੱਸਿਆ ਜਾ ਰਿਹਾ ਕਿ ਇੱਕ ਕੁੜੀ ਇਹਨਾਂ ਦੇ ਨਾਲ ਮੌਜੂਦ ਸੀਗੀ ਇਹ ਕਾਰ ਦੇ ਵਿੱਚ ਸਵਾਰ ਹੋ ਕੇ ਇੱਥੇ ਪਹੁੰਚਦੇ ਨੇ ਉਸ ਤੋਂ ਬਾਅਦ ਜਿਹੜਾ ਆਫਿਸ ਦੇ ਉੱਪਰ ਜਿਹੜਾ ਕਮਰਾ ਬਣਿਆ ਹੋਇਆ ਸੀਗਾ ਉੱਥੇ ਪਾਰਟੀ ਕੀਤੀ ਜਾ ਰਹੀ ਸੀਗੀ ਇਹਨਾਂ ਦੀ ਪਾਰਟੀ ਚੱਲ ਰਹੀ ਸੀਗੀ ਸ਼ਰਾਬ ਇਹ ਪੀ ਰਹੇ ਸੀਗੇ ਮੁੰਡੇ ਕੁੜੀਆਂ ਦੱਸਿਆ ਜਾ ਰਿਹਾ ਹੈ ਕਿ 4 ਦੇ ਕਰੀਬ 4 ਦੇ ਕਰੀਬ ਮੁੰਡੇ ਸੀਗੇ ਤਾਂ ਇੱਕ ਕੁੜੀ ਸੀਗੀ ਤਾਂ ਇੱਥੋਂ ਖਿੜਕੀ ਤੋਂ ਦੋਵੇਂ ਜਾਣੇ ਹੇਠਾਂ ਡਿੱਗ ਜਾਂਦੇ ਨੇ ਜਿਸ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ ਪਰ ਉਹ ਤਸਵੀਰਾਂ ਤੁਹਾਨੂੰ ਨਹੀਂ ਦਿਖਾ ਸਕਦੇ ਕਿਉਂਕਿ ਪਾਬੰਦੀ ਹੁੰਦੀ ਹੈ ਤਾਂ ਇਸ ਕਰਕੇ ਉਹ ਤਸਵੀਰ ਤੁਹਾਨੂੰ ਅਸੀਂ ਨਹੀਂ ਦਿਖਾ ਸਕਦੇ ਪਰ ਇਸ ਇਮਾਰਤ ਦੀ ਇਸ ਬਿਲਡਿੰਗ ਦੀ ਇਸ ਆਫਿਸ ਦੀ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਜਿਸ ਦੇ ਉੱਪਰ ਇਹ ਮੁੰਡਾ ਕੁੜੀ ਜਿਹੜਾ ਕਮਰਾ ਬਣਿਆ ਹੋਇਆ ਸੀਗਾ ਆਪਣੇ ਦੋਸਤਾਂ ਦੇ ਨਾਲ ਸ਼ਰਾਬ ਇਹਨਾਂ ਦੇ ਵੱਲੋਂ ਪੀਤੀ ਜਾ ਰਹੀ ਸੀਗੀ ਤਾਂ ਪੁਲਿਸ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਇਹ ਜਿਹੜਾ ਮੁੰਡਾ ਕੁੜੀ ਆਪਣੇ ਦੋਸਤਾਂ ਦੇ ਨਾਲ ਇੱਥੇ ਆਫਿਸ ਦੇ ਉੱਤੇ ਸ਼ਰਾਬ ਪਾਰਟੀ ਕਰ ਰਹੇ ਸੀਗੇ ਤਾਂ ਉਸੇ ਦੌਰਾਨ ਦੋ ਨੌਜਵਾਨਾਂ ਦਾ ਕਿਸੇ ਗੱਲ ਨੂੰ ਲੈ ਕੇ ਦੱਸਿਆ ਜਾ ਰਿਹਾ ਕਿ ਅਤੇ ਝਗੜਾ ਹੋ ਗਿਆ ਤਾਂ ਇਹ ਵਿੱਚ ਬਚਾ ਕਰਨ ਦੇ ਲਈ ਆਏ ਸਗੇ ਜਿਹੜਾ ਮੁੰਡਾ ਤੇ ਕੁੜੀ ਤਾਂ ਉਹਨਾਂ ਦਾ ਪੈਰ ਫਿਸਲਣ ਦੇ ਕਰਕੇ ਉਹ ਖਿੜਕੀ ਤੋਂ ਥੱਲੇ ਡਿੱਗ ਜਾਂਦੇ ਨੇ ਇਹ ਸ਼ੁਰੂਆਤੀ ਜਾਂਚ ਦੇ ਵਿੱਚ ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਗੱਲ ਦੱਸੀ ਜਾ ਰਹੀ ਹੈ ਉਹ ਤਾਂ ਇਥੇ ਦੱਸ ਦਈਏ ਕਿ ਇਹ ਪੂਰਾ ਮਾਮਲਾ ਹਰਿਆਣਾ ਦਾ ਹੈ ਹਰਿਆਣਾ ਦੇ ਹਾਂਸੀ ਦਾ ਹੈ ਪੂਰਾ ਮਾਮਲਾ ਹੈ ਇਹ ਤਸਵੀਰ ਦੇਖ ਸਕਦੇ ਹੋ ਇਸੇ ਆਫਿਸ ਦੇ ਉੱਪਰ ਜਿਹੜਾ ਕਮਰਾ ਦੇਖ ਸਕਦੇ ਹੋ ਬਣਿਆ ਹੋਇਆ ਖਿੜਕੀ ਦਿਖਾਈ ਦੇ ਰਹੀ ਹੈ ਉਸੇ ਖਿੜਕੀ ਤੋਂ ਮੁੰਡਾ ਕੁੜੀ ਥੱਲੇ ਡਿੱਗਦੇ ਨੇ ਤਾਂ ਇਹ ਸੀਸੀਟੀਵੀ ਵੀ ਹੈ ਤਾਂ ਸੀ ਪੂਰੀ ਸੀਸੀਟੀਵੀ ਤੁਹਾਨੂੰ ਨਹੀਂ ਦਿਖਾ ਸਕਦੇ ਕਿਉਂਕਿ ਪਾਬੰਦੀ ਹੁੰਦੀ ਹੈ ਤਾਂ ਦੱਸ ਦਈਏ ਕਿ ਹਰਿਆਣਾ ਦੇ ਹਾਂਸੀ ਦਾ ਇਹ ਪੂਰਾ ਮਾਮਲਾ ਹੈ ਜਿੱਥੇ ਇੱਕ ਮੁੰਡਾ ਤੇ ਕੁੜੀ ਜਿਹੜੇ ਆ ਉਹ ਖਿੜਕੀ ਤੋਂ ਥੱਲੇ ਡਿੱਗ ਜਾਂਦੇ ਨੇ ਇੱਥੇ ਆਫਿਸ ਦੇ ਉੱਤੇ ਇਹਨਾਂ ਦੇ ਵੱਲੋਂ ਪਾਰਟੀ ਕੀਤੀ ਜਾ ਰਹੀ ਸੀਗੀ ਤਾਂ ਉਸੇ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਪੈਰ ਫਿਸਲਦਾ ਹੈ ਦੋਵਾਂ ਦਾ ਤਾਂ ਥੱਲੇ ਡਿੱਗ ਜਾਂਦੇ ਆ ਪੁਲਿਸ ਜਾਂਚ ਦੇ ਵਿੱਚ ਸ਼ੁਰੂਆਤੀ ਜਾਂਚ ਦੇ ਵਿੱਚ ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਤਾਂ ਦੱਸ ਦਈਏ ਕਿ ਘਟਨਾ ਦੇ ਸਮੇਂ ਪੰਜ ਦੋਸਤ ਜਿਹੜੇ ਸਿਗੇ ਸ਼ਰਾਬ ਦੇ ਨਸ਼ੇ ਦੇ ਵਿੱਚ ਸਿਗੇ ਤਾਂ ਇਸ ਘਟਨਾ ਦੇ ਨਾਲ ਜੁੜਿਆ ਵੀਡੀਓ ਵੀ ਸਾਹਮਣੇ ਆਇਆ ਹੈ ਤਾਂ ਜਿਹੜੀ ਕੁੜੀ ਹੈ ਤੇ ਮੁੰਡਾ ਆ ਉਪਰੋਂ ਥੱਲੇ ਡਿੱਗਦੇ ਦਿਖਾਈ ਦੇ ਰਹੇ ਨੇ ਪਰ ਉਹ ਤਸਵੀਰ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ ਤਾਂ ਦੱਸ ਦਈਏ ਕਿ ਕਾਲੀ ਦੇਵੀ ਮੰਦਿਰ ਤੇ ਬ੍ਰਹਮ ਕੁਮਾਰੀ ਆਸ਼ਰਮ ਦੇ ਨੇਰੇ ਨੇੜੇ ਰਾਤ ਇੱਕ ਆਫਿਸ ਦੀ ਬਿਲਡਿੰਗ ਦੇ ਵਿੱਚ ਮੁੰਡੇ ਤੇ ਕੁੜੀਆਂ ਜਿਹੜੇ ਸਗੇ ਸ਼ਰਾਬ ਪਾਰਟੀ ਇੱਥੇ ਉਹਨਾਂ ਦੇ ਵੱਲੋਂ ਕੀਤੀ ਗੱਜਰੀ ਸੀਗੀ ਜਾਣਕਾਰੀ ਮੁਤਾਬਕ ਪਾਰਟੀ ਦੇ ਵਿੱਚ ਉਹ ਚਾਰ ਮੁੰਡੇ ਤੇ ਇੱਕ ਕੁੜੀ ਸ਼ਾਮਲ ਸੀਗੀ ਕੁਛ ਦੇਰ ਬਾਅਦ ਸ਼ਰਾਬ ਪੀਣ ਤੋਂ ਬਾਅਦ ਕਿਸੇ ਗੱਲ ਨੂੰ ਲੈ ਕੇ ਉਹ ਬਹਿਸ ਹੋਣ ਲੱਗੀ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਵਿਚਾਲੇ ਬਹਿਸ ਹੋ ਗਈ ਸੀਗੀ ਤਾਂ ਇਹੀ ਉਹ ਫਿਰ ਸਾਹਿਬ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਸ ਦੇ ਉੱਪਰ ਜਿਹੜਾ ਕਮਰਾ ਬਣਿਆ ਹੋਇਆ ਹੈ ਇਸ ਦੇ ਕਮਰੇ ਦੇ ਵਿੱਚ ਸ਼ਰਾਬ ਪੀ ਰਹੇ ਸੀਗੇ ਚਾਰ ਮੁੰਡੇ ਸੀਗੇ ਇੱਕ ਕੁੜੀ ਸੀਗੀ ਜਿਨ੍ਹਾਂ ਦੇ ਵੱਲੋਂ ਸ਼ਰਾਬ ਪੀਤੀ ਜਾ ਰਹੀ ਸੀਗੀ ਤਾਂ ਇਸੇ ਦੌਰਾਨ ਇਹ ਸ਼ਰਾਬ ਪੀਣ ਤੋਂ ਬਾਅਦ ਇਹਨਾਂ ਦੇ ਵਿਚਾਲੇ ਕਿਸੇ ਗੱਲ ਨੂੰ ਲੈ ਕੇ ਬਹਿਸ ਹੁੰਦੀ ਆ ਤਾਂ ਬਹਿਸ ਹੋਣ ਤੋਂ ਬਾਅਦ ਗੱਲ ਦੱਸਿਆ ਜਾ ਰਿਹਾ ਕਿ ਹੱਥੋਂ ਪਾਈ ਤੱਕ ਪਹੁੰਚ ਗਈ ਤਾਂ ਇਸ ਦੇ ਕੁਝ ਦਿਨ ਬਾਅਦ ਹੀ ਜਿਹੜਾ ਮੁੰਡਿਆਂ ਦੇ ਵਿਚਾਲੇ ਝਗੜਾ ਹੋਣ ਲੱਪਿਆ ਤੇ ਇਹ ਦੋਵੇਂ ਜਣੇ ਦੱਸਿਆ ਜਾ ਰਿਹਾ ਕਿ ਇਹ ਦੋਵੇਂ ਜਣੇ ਉਸ ਝਗੜੇ ਨੂੰ ਛੁਡਾਣ ਦੇ ਲਈ ਗਏ ਸੀਗੇ ਮੁੰਡਾ ਕੁੜੀ ਜਿਹੜੇ ਸੀਗੇ ਤਾਂ ਇਹਨਾਂ ਦਾ ਪੈਰ ਫਿਸਲਿਆ ਤੇ ਇਹ ਦੋਵੇਂ ਜਣੇ ਉਹ ਥੱਲੇ ਡਿੱਗ ਗਏ ਤਾਂ ਕਲਾ ਨੌਰ ਦੀ ਜਿਹੜੀ ਸੀਗੀ ਇਹ ਲੜਕੀ ਰਹਿਣ ਵਾਲੀ ਸੀਗੀ ਜਿਹੜੀ ਪਾਰਟੀ ਦੇ ਵਿੱਚ ਸ਼ਾਮਲ ਸੀਗੀ ਤੇ ਜਿਹੜਾ ਹਾਂਸੀ ਦਾ ਵਿਕਾਸ ਜਿਹੜਾ ਝਗੜਾ ਰੋਕਣ ਦੇ ਲਈ ਗਿਆ ਸੀ ਇੱਕ ਦੂਸਰੇ ਨੂੰ ਛੜਾਉਣ ਦੇ ਲਈ ਗਿਆ ਸੀਗੇ ਔਰ ਤੱਕਾ ਮੁੱਕੀ ਦੇ ਵੇਲੇ ਦੋਨਾਂ ਦਾ ਦੱਸਿਆ ਜਾ ਰਿਹਾ ਕਿ ਸੰਤੁਲਨ ਵਿਗੜ ਗਿਆ ਤਾਂ ਪੈਰ ਫਿਸਲਣ ਦੇ ਕਰਕੇ ਦੋਵੇਂ ਜਾਣੇ ਜਿਹੜੇ ਕਮਰੇ ਦੀ ਖਿੜਕੀ ਸੀਗੀ ਉੱਥੋਂ ਥੱਲੇ ਡਿੱਗ ਜਾਂਦੇ ਨੇ ਤਾਂ ਹਾਸੇ ਦੇ ਵਿੱਚ ਕੁੜੀ ਦੀ ਜਾਨ ਚਲੀ ਗਈ ਹੈ ਜਤਕੀ ਮੁੰਡਾ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ ਹੈ ਸੀਰੀਅਸ ਹੈ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ ਤਾਂ ਘਟਨਾ ਦੀ ਸੂਚਨਾ ਮਿਲਦੇ ਜਿਹੜੀ ਪੁਲਿਸ ਸੀਗੀ ਪੁਲਿਸ ਟੀਮ ਮੌਕੇ ਦੇ ਉੱਤੇ ਪਹੁੰਚ ਗਈ ਸੀਗੀ ਤਾਂ ਪੂਰੇ ਮਾਮਲੇ ਦੀ ਜਾਂਚ ਪੜਤਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਤਾਂ ਇਹ ਪੂਰੀ ਘਟਨਾ ਨੇੜੇ ਲੱਗੇ ਜਿਹੜਾ ਸੀਸੀਟੀਵੀ ਕੈਮਰਾ ਸੀਗਾ ਉਸ ਦੇ ਵਿੱਚ ਰਿਕਾਰਡ ਵੀ ਹੋ ਗਈ ਹੈ ਤਾਂ ਵੀਡੀਓ ਦੇ ਵਿੱਚ ਦੱਸ ਦਈਏ ਕਿ ਦਿਖਾਈ ਦੇ ਰਿਹਾ ਕਿ ਇਹ ਮੁੰਡਾ ਕੁੜੀ ਆਪਣੇ ਹੋਰ ਸਾਥੀਆਂ ਦੇ ਨਾਲ ਕਾਰ ਦੇ ਵਿੱਚ ਸਵਾਰ ਹੋ ਕੇ ਆਫਿਸ ਪਹੁੰਚੇ ਸੀਗੇ ਤਾਂ ਦੋਵੇਂ ਜਣੇ ਕਾਰ ਤੋਂ ਉਤਰ ਕੇ ਆਫਿਸ ਦੇ ਅੰਦਰ ਚਲੇ ਜਾਂਦੇ ਤਾ ਇੱਕੋ ਉਸ ਦੇ ਬਾਅਦ ਥੋੜੀ دیر ਬਾਅਦ ਇਹਨਾਂ ਦੇ ਵਿਚਾਲੇ ਕਿਸੇ ਗੱਲ ਨੂੰ ਲੈ ਕੇ ਬਹਿਸ ਹੁੰਦੀ ਹੈ ਪਹਿਲਾਂ ਇਹਨਾਂ ਦੇ ਵੱਲੋਂ ਸ਼ਰਾਬ ਪੀਤੀ ਜਾਂਦੀ ਹੈ ਜਿਹੜੇ ਪੰਜੇ ਜਣੇ ਸੀਗੇ ਮਿਲ ਕੇ ਸ਼ਰਾਬ ਪਿੰਦੇ ਨੇ ਤਾਂ ਉੱਥੇ ਥੋੜੀ دیر ਬਾਅਦ ਇਹ ਮੁੰਡਾ ਕੁੜੀ ਥੱਲੇ ਡਿੱਗਦੇ ਦਿਖਾਈ ਦਿੰਦੇ ਨੇ ਉਸ ਵੀਡੀਓ ਦੇ ਵਿੱਚ ਜਿਹੜੀ ਸੀਸੀਟੀਵੀ ਨਿਕਲ ਕੇ ਸਾਹਮਣੇ ਆਈ ਹੈ ਉਸ ਦੇ ਵਿੱਚ ਏ ਦਿਖਾਈ ਦੇ ਰਹਾ ਪਰ ਉਹ ਤਸਵੀਰ ਤੁਹਾਨੂੰ ਨਹੀਂ ਦਿਖਾ ਸਕਦੇ ਕਿਉਂਕਿ ਪਵੰਦੀ ਦੇ ਕਰਕੇ ਉਹ ਤਸਵੀਰ ਅ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ ਤਾਂ ਜਿਹੜੀ ਕੁੜੀ ਸੀਗੀ ਉਸ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ ਜਦ ਕਿ ਜਿਹੜਾ ਮੁੰਡਾ ਸੀਗਾ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ ਹੈ ਤਾਂ ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਜਿੱਥੇ ਉਸ ਦੀ ਹਾਲਤ ਸੀਰੀਅਸ ਬਣੀ ਹੋਈ ਹੈ ਤਾਂ ਪੁਲਿਸ ਜਿਹੜੀ ਹੈ ਪੂਰੀ ਮਾਮਲੇ ਦੀ ਜਾਂਚ ਪੜਤਾਲ ਪੁਲਿਸ ਦੇ ਵੱਲੋਂ ਅ ਕੀਤੀ ਜਾ ਰਹੀ ਹੈ ਤਾਂ ਮੁੰਡੇ ਦੀ ਜਿਹੜੀ ਹਾਲਤ ਹੈ ਉਹ ਨਾਜ਼ੁਕ ਬਣੀ ਹੋਈ ਹੈ ਹਾਲਾਂਕਿ ਉਸ ਦਾ ਇਲਾਜ ਜਿਹੜਾ ਹਸਪਤਾਲ ਦੇ ਵਿੱਚ ਕ ਹਸਪਤਾਲ ਦੇ ਵਿੱਚ ਚੱਲ ਰਿਹਾ ਉਸ ਮੁੰਡੇ ਦਾ ਇਲਾਜ ਤਾਂ ਦੱਸ ਦਈਏ ਕਿ ਕੁੜੀ ਦੀ ਉਮਰ 21 ਸਾਲ ਦੀ ਉਹ ਕੁੜੀ ਦੀ ਉਮਰ ਸੀਗੀ ਜਿਸ ਦੀ ਇਸ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ ਤਾਂ ਕਲਾ ਨੌਰ ਦੀ ਉਹ ਰਹਿਣ ਵਾਲੀ ਸੀਗੀ ਜਦ ਕਿ ਜਿਹੜਾ ਮੁੰਡਾ ਹੈ 26 ਸਾਲ ਦੀ ਉਸ ਦੀ ਉਮਰ ਹੈ ਤਾਂ ਵਿਕਾਸ ਦੇ ਰੂਪ ਦੇ ਵਿੱਚ ਉਸ ਦੀ ਪਛਾਣ ਹੋਈ ਹੈ ਜਿਸ ਨੂੰ ਹਾਂਸੀ